ਤੋਂ ਗਾਂ ਚੋਣ ਤੋਂ ਬਾਅਦ ਵੀ ਆਪਾਂ ਵੀ ਤੁਹਾਨੂੰ ਵਿਖਾਉਂਦੇ ਹਾਂ ਦੁੱਧ ਕਿੰਨਾ। ਵੀਰਾਂ ਨੇ ਤਾਂ ਆਪਾਂ ਨੂੰ ਕਿਹਾ ਸੀ ਵੀ ਦੋਵਾਂ ਟਾਈਮਾਂ ਦਾ ਚੌਦਾਂ ਕਿਲੋ ਆ, ਪਰ ਦੁੱਧ ਚੌਦਾਂ ਕਿਲੋ ਵੱਧ ਆਪਾਂ ਗਾਂ ਚੋ ਤੋਂ ਚੋਈ ਆ ਤੇ ਚੋਣ ਤੋਂ ਬਾਅਦ ਜਿਹੜਾ ਦੁੱਧ ਆ ਉਹ ਸੱਤ ਕਿਲੋ ਸੱਤ ਸੌ ਸੱਠ ਗ੍ਰਾਮ ਹੋਇਆ ਤੇ ਧਾਰ ਵੀ ਬਹੁਤ ਸ਼ਾਨਦਾਰ ਸੀ। ਤੇ ਵੀਡੀਓ ਤੁਹਾਨੂੰ ਧਾਰਾਂ ਪਹਿਲਾਂ ਵਿਖਾ ਚੁੱਕਾ ਸੀ ਪਹਿਲਾਂ, ਤੇ ਇਹ ਤੁਸੀਂ ਦੁੱਧ ਵੀ ਦੇ ਸਕਦੇ ਹੋ ਵੀ ਇਹ ਮੇਜ ਆ ਵੀ ਇਹ ਗਾਂ ਜੇ ਖੁੱਲੀ ਆ, ਪਹਿਲੇ ਸੂਈ ਨੂੰ ਛੇ ਕੁ ਦਿਨ ਲਗਭਗ ਹੋਏ ਆ ਤੇ ਪੰਦਰਾਂ ਸੋਲਾਂ ਦਿਨ ਤੱਕ ਜਾ ਕੇ ਇਹ ਤਕਰੀਬਨ ਵੀਹ ਕਿਲੋ ਦੁੱਧ ਕ੍ਰੋਸ ਕਰੂਗੀ। ਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਲਓ ਜੀ, ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਪਿੰਡ ਕਾਂਗੜ ਤੋਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਤੇ ਇਹਨਾਂ ਚੋਂ ਇੱਕ ਗਾਂ ਸੱਜਰ ਸੂਈ ਹੋਈ ਆ ਤੇ ਇਧਰ ਇੱਕ ਗਾਂ ਜਿਹੜੀ ਆ ਤੋਕੜ ਗੱਭਣ ਚੈੱਕ ਪਾਸ ਹੈ ਤੇ ਜਾਂਚ ਵੈੜ ਵੀ ਪੂਰੀ ਫੁੱਲ। ਤੇ ਜਿਹੜੀ ਇੱਧਰ ਆ ਵੈੜ ਆ ਇਹ ਕ੍ਰੋਸ 'ਚ ਤੇ ਚੰਗੇ ਦੁੱਧ ਵਾਲੀ ਆ ਤੇ ਇਸ ਟਾਈਮ ਚੰਗੇ ਦੁੱਧ ਤੇ ਆ। ਤੇ ਬਾਕੀ ਤੁਸੀਂ ਵੀਡੀਓ ਤੁਹਾਨੂੰ ਵੈੜ ਦਿਸ ਰਹੀ ਆ ਤੇ ਇਹ ਤੁਹਾਨੂੰ ਥੋੜੀ ਲੇਵੇ ਦੀ ਕੁਆਲਿਟੀ ਵਿਖਾ ਦਿੰਦੇ ਨੇੜੇ ਕਰਕੇ। ਲੇਵੇ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਜਿਹੜੇ ਮਗਰ ਇਹਦੇ ਬੱਚਾ ਆ ਉਹ ਵੱਛੀ ਆ। ਤੇ ਵੀਰਾਂ ਤੋਂ ਪ੍ਰੋਪਰ ਡਿਟੇਲ ਲੈ ਕੇ ਤੁਹਾਨੂੰ ਦੱਸਾਂਗੇ ਵੀ ਇਹਨੂੰ ਕਿੰਨਾ ਸੂਆ ਜਾਂ ਮਤਲਬ ਕਿੰਨੇ ਦੁੱਧ ਤੇ ਚੱਲਦੀ ਪਈ ਆ। ਤੇ ਥੋੜਾ ਬਹੁਤਾ ਸਮਾਂ ਨਾ ਲੈਂਦੇ ਹੋਏ ਉਹ ਵੀਰਾਂ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਡਾਕਟਰ ਸਾਹਿਬ ਬਲਕੌਰ ਸਿੰਘ ਜੀ।
ਅੱਛਾ, ਬਲਕੌਰ ਸਿੰਘ ਜੀ।
ਹਾਂਜੀ।
ਤੇ ਪਿੰਡ ਆਪਣਾ ਕਾਂਗੜਾ ਆ ਗਿਆ ਜੀ।
ਪਿੰਡ ਕਾਂਗੜਾ ਜੀ।
ਤੇ ਜਿਹੜੀ ਆਪਾਂ ਵੈੜ ਵੇਚ ਰਹੇ ਹਾਂ ਸੱਜਰ ਸੂਈ ਜਿਹੜੀ ਇਹ, ਤੇ ਇਹ ਕਿੰਨਵੇਂ ਸੂਏ ਜੀ?
ਹਾਂਜੀ। ਡਾਕਟਰ ਸਾਹਿਬ, ਤੀਜਾ ਸੂਆ ਆਪਾਂ ਸੇ ਲਈ ਹੈ, ਇਹ ਤੀਜਾ ਸੂਆ ਕਹਿ ਕੇ ਲਈ।
ਅੱਛਾ, ਇਹ ਦੂਜੀ ਵੀ ਵੈੜ ਤੁਸੀਂ ਮ- ਵੀਰ ਮੁੱਲ ਲਈ ਹੈ ਜੀ?
ਹਾਂਜੀ। ਉਹ ਵੀ ਲਈ ਹੈ ਜੀ, ਹਾਂ।
ਅੱਛਾ, ਦੋਨੇ ਲਈਆਂ ਜੀ।
ਹਾਂਜੀ।
ਤੇ ਆਪਣਾ ਇਸ ਟਾਈਮ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਚੱਲੇ ਜੀ?
ਇਹ ਡਾਕਟਰ ਸਾਹਿਬ ਹੋ ਗਏ ਛੇ ਕੁ ਦਿਨ, ਹਾਂ, ਛੇ ਕੁ ਦਿਨ ਹੋ ਗਏ।
ਛੇ ਦਿਨ ਹੋ ਗਏ ਜੀ।
ਹਾਂਜੀ।
ਤੇ ਇਸ ਟਾਈਮ ਦੁੱਧ ਥੱਲੇ ਦੇ ਕਿੰਨਾ ਕੁ ਮਤਲਬ ਤਿਆਰ ਹੈ ਜੀ?
ਦੁੱਧ ਚੌਦਾਂ ਤਿਆਰ ਆ ਜੀ ਪੂਰਾ।
ਅੱਛਾ, ਚੌਦਾਂ ਤਿਆਰ ਹੈ। ਕੰਡੇ ਵਾਲਾ ਜੀ?
ਹਾਂ, ਕੰਡੇ ਵਾਲਾ ਜੀ।
ਕੰਡੇ ਵਾਲਾ ਤਿਆਰ ਹੈ। ਤੇ ਲਓ ਦੋਸਤੋ, ਕੰਡੇ ਵਾਲਾ ਤਿਆਰ ਆ ਤੇ ਤੁਸੀਂ ਕੋਈ ਤਸੱਲੀ ਕਰਕੇ ਉਹਨੂੰ ਲੈ ਵੀ ਸਕਦੇ ਹੋ। ਬਾਕੀ ਮੈਂ ਤੁਹਾਨੂੰ ਧਾਰਾਂ ਮਾਰ ਕੇ ਵੀ ਵਿਖਾਵਾਂਗੇ। ਤੇ ਜੇ ਮਗਰ ਬੱਚਿਆਂ ਦੇ ਆ, ਵੱਛੀ ਆ ਗਈ ਮਗਰ ਜੀ?
ਹਾਂ ਜੀ, ਮਗਰ ਵੱਛੀ ਹੈਗੀ।
ਅੱਛਾ, ਮਗਰ ਵੱਛੀ ਆ ਗਈ।
ਨਾੜੂਆ ਨਾਲ ਆ ਜੀ, ਹਾਂ ਜੀ।
ਹਾਂਜੀ, ਲਓ ਜੀ ਦੋਸਤੋ, ਤੁਹਾਨੂੰ ਨਾੜਵਾ ਵੱਛੀ ਵਿਖਾ ਦਿੰਦੇ ਆ ਤੇ ਵੀਡੀਓ ਦੀ ਤਸਵੀਰ ਆਈ, ਉਹ ਨਾੜਵਾ ਵੀ ਨਾਲ ਹੈ, ਮਗਰ ਵੱਛੀ ਆ। ਲਓ ਦੋਸਤੋ, ਇੱਕ ਗਾਂ ਦੇ ਆਪਣਾ ਤੁਹਾਨੂੰ ਇਹ ਵੀ ਤਸੱਲੀ ਕਰਾਉਣੀ ਕਿ ਇਹ ਬੰਦਾ ਮੰਨ ਜਾਂਦਾ ਵੀ ਇਹ ਥੋੜ੍ਹੇ ਜਿਹੇ ਕ੍ਰੋਸ ਪਾਣ ਦੇ ਵਿੱਚ ਆ, ਵੀ ਕੌੜ ਨਾ ਹੋਵੇ। ਤੇ ਤੁਹਾਨੂੰ ਧਾਰਾਂ ਮਾਰ ਕੇ ਵਿਖਾਉਂਦੇ ਜੀ, ਧਾਰਾਂ ਮਾਰ ਕੇ ਵਿਖਾਉਂਦੇ ਆ। ਤੇ ਇਹ ਤੋਂ ਵੀ ਆਪਣਾ ਨੂੰ ਵੀ, ਵੀ ਨਿਆਣੇ ਤੋਂ ਬਗੈਰ ਇਹਨਾਂ ਨੇ ਮਤਲਬ ਬੱਚਾ ਛੱਡਿਆ ਕਿ ਆਪਾਂ ਨਿਆਣਾ ਪਾ ਲੈਂਦੇ ਆ। ਤੇ ਬਾਕੀ ਤੁਸੀਂ ਜੱਜਮੈਂਟ ਕਰਨੀ ਆ। ਤੇ ਬੈੜ ਵੇਖਣ ਤੋਂ ਲੱਗ ਵੀ ਰਿਹਾ ਆ ਵੀ ਠੰਡੀ ਆ।
ਦੁੱਧ ਆ ਲਾਗੇ ਹੋਇਆ।
ਬਸ ਇੱਕ ਵਾਰੀ ਇੰਨਾ ਕੁ ਬਹੁਤ ਹੈ ਜੀ, ਬਾਅਦ 'ਚ ਛੱਡ ਲਿਓ ਕਰੀ, ਬਸ ਆਪਾਂ ਧਾਰਾਂ ਵਿਖਾਓ ਜੀ। ਕੋਈ ਵੀਡੀਓ ਦੇ ਵਿੱਚ ਵੀ ਜੱਜਮੈਂਟ ਵੀ ਹੋਣੀ ਚਾਹੀਦੀ ਭਰਾਵਾਂ ਨੂੰ ਵੀ ਹਾਂ ਵੀ ਥੋੜਾ ਟਾਈਮ ਬੱਚਾ ਛੱਡਣ ਦੇ ਬਾਵਜੂਦ ਵੀ ਇਹ ਖੜੀ ਹੈ। ਅੱਛਾ, ਵੀ ਨਿਆਣਾ ਵੀ ਪਾਓਗੇ ਜੀ। ਲਓ ਜੀ ਦੋਸਤੋ, ਨਿਆਣੇ ਤੋਂ ਬਗੈਰ ਵੀ ਤੇ ਨਿਆਣਾ ਵੀ।
ਨਿਆਣਾ ਡਾਕਟਰ ਸਾਹਿਬ ਪਾਉਣਾ ਪਾਓ, ਨਹੀਂ ਕੋਈ ਚੱਕਰ ਨਹੀਂ।
ਅੱਛਾ, ਜ਼ਰੂਰੀ ਨਹੀਂਗਾ।
ਹਾਂ ਜੀ ਹਾਂ, ਜੇ
ਚਲੋ ਨਿਆਣਾ ਦੀ ਨਿਆਣਾ ਦੇ ਵੈਸੇ ਮੈਂ ਸੋਚਣੀ ਹੈ ਵੀ ਗਾਵਾਂ ਦੇ ਪਾਉਣਾ ਚਾਹੀਦਾ ਆ, ਥੋੜ੍ਹੀ ਸੇਫਟੀ ਹੋ ਜਾਂਦੀ ਹੈ।
ਹਾਂ ਜੀ ਹਾਂ, ਜੇ ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ।
ਨਹੀਂ ਕਈ ਵਾਰ ਬੁੜੀਆਂ ਨੇ ਚੋਣੀ ਹੁੰਦੀ ਹੈ ਵੀ ਗਾਂਹ ਪਿਛਾਂਹ ਮਾੜਾ ਮਾੜਾ ਪਸ਼ੂ ਹੋਵੇ ਤੇ ਉਹ ਚੀਜ਼ ਨਹੀਂ ਹੁੰਦਾ ਹੈਗਾ।
ਹਾਂ ਜੀ ਹਾਂ, ਹਾਂ ਜੀ ਹਾਂ।
ਲਓ ਜੀ ਦੋਸਤੋ, ਵੀ ਇੱਕ ਇਹ ਹੋਰ ਵੀ ਇਹ 'ਚ ਖਾਸੀਅਤ ਹੈ ਵੀ ਜਿਵੇਂ ਆਪਾਂ ਕ੍ਰਾਸ ਬਰੀਡ ਦੇ ਵਿੱਚ ਕਹਿ ਦਿੰਦੇ ਆ ਵੀ ਦੋਨੇ ਪਾਸੇ ਵੀ ਬੈਠੇ ਆ ਤੇ ਦੋਨੇ ਪਾਸੇ ਧਾਰਾਂ ਦੇ ਚੈੱਕ ਕਰ ਲਿਓ, ਗੰਨੇ ਨੂੰ ਧਾਰਾਂ ਜੀ।
ਛੇਤੀ ਮਾਰੋ ਲਾ
ਲਓ ਜੀ, ਕੋਈ ਭੂਰ ਨਹੀਂ, ਬਸ ਜੀ ਬਹੁਤ ਬਹੁਤ ਹੈ ਜੀ। ਨਾ ਦੁੱਧ ਵੇਸਟ ਕਰੋ ਤੁਸੀਂ ਤੇ ਬਿਲਕੁਲ ਸਾਫ਼ ਸੁਥਰੀ ਆ ਤੇ ਸਕਰੀਨ ਦੇ ਵਿੱਚ ਧਾਰਾਂ ਵੀ ਆਪਾਂ ਨੂੰ ਬਰੋਬਰ ਦਿਸ ਗਈਆਂ। ਲਓ ਦੋਸਤੋ, ਤੁਹਾਨੂੰ ਧਾਰਾਂ ਤਾਂ ਵਿਖਾਤੀਆਂ, ਧਾਰਾਂ ਬਿਲਕੁਲ ਸਾਫ਼ ਸੁਥਰੀ ਧਾਰ ਆ। ਤੇ ਵੀਰ ਜੀ, ਤੁਸੀਂ ਇਹਦਾ ਸਾਨੂੰ ਕਿਰਪਾ ਤੋਰ ਕੇ ਵਿਖਾਓ ਮਾੜਾ ਇੱਕ ਵਾਰੀ ਜੀ। ਆ ਬਾਲਟੀ ਚੱਕ ਪਾਸੇ ਕਰੋ ਜੀ। ਤੇ ਇੱਕ ਉਹ ਟਰੈਕਟਰ ਨੂੰ ਲੈ ਜਾਓ ਤੁਸੀਂ, ਉਹ ਲੈ ਜਾਓ ਕਰੀ। ਲੈ ਦੋਸਤੋ, ਵੀ ਵੈੜ ਤੁਹਾਨੂੰ ਤੁਰਦੀ ਵੀ ਵਿਖਾ ਰਹੇ ਆ ਤੇ ਬਹੁਤ ਸ਼ਾਨਦਾਰ ਆ, ਚੰਗੀ ਅਡਰ ਕੁਆਲਿਟੀ ਆ ਤੇ ਬਾਕੀ ਤੁਸੀਂ ਆਪਣੇ ਅੰਦਾਜ਼ੇ ਨਾਲ ਸਮਝਣਾ ਖਰੀਦਣੀ ਆ। ਤੇ ਵੈੜ 'ਚ ਧਾਰ ਵਾਲੀ 'ਚ ਕੋਈ ਕਮੀ ਨਹੀਂ। ਮੇਨ ਆਪਾਂ ਦੁੱਧ ਦੀ ਖਾਤਰ ਲੈਣੀ ਆ ਤੇ ਜਿਵੇਂ ਕਿ ਗਰਮੀ ਆ ਰਹੀ, ਗਰਮੀ ਦਾ ਤੋਹਫਾ ਆ ਤੇ ਸਿਰਫ ਇੱਕ ਮਜਬੂਰੀ ਖਾਤਰ ਹੀ ਇਹ ਪਸ਼ੂ ਵੇਚ ਰਹੇ ਆ, ਉਹਨਾਂ ਨੂੰ ਵੇਚਣ ਵਾਸਤੇ ਨਹੀਂ ਸੀ ਲਈਆਂ ਗਈਆਂ, ਕੋਈ ਮੁਸੀਬਤ ਬਣ ਗਈ ਆ ਤੇ ਜਿਹਦੇ ਕਰਕੇ ਵੇਚਣੀ ਪੈ ਰਹੀ ਹੈ। ਜਿਹੜੇ ਇਹਨਾਂ ਤੋਂ ਛੋਟੇ ਭਰਾ ਆ, ਉਹਨਾਂ ਦੇ ਸੱਟ ਲੱਗ ਗਈ ਆ ਤੇ ਜਿਹਦੇ ਕਰਕੇ ਵੇਚਣੀਆਂ ਪੈ ਰਹੀਆਂ ਆ। ਤੇ ਵੀਰ ਜੀ, ਤੁਸੀਂ ਇਹਦਾ ਕੀ ਮੁੱਲ ਮੰਗ ਰਹੇ ਇਹਦਾ ਜੀ?
ਮੁੱਲ ਡਾਕਟਰ ਸਾਹਿਬ ਸੱਤਰ ਹਜ਼ਾਰ ਰੁਪਈਆ।
ਅੱਛਾ, ਸੱਤਰ ਹਜ਼ਾਰ ਰੁਪਈਆ ਜੀ।
ਹਾਂਜੀ ਹਾਂ।
ਤੇ ਤੁਸੀਂ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਵੀ ਬੋਲ ਦਿਓ ਇੱਕ ਵਾਰੀ ਜੀ।
ਮੋਬਾਈਲ ਨੰਬਰ ਜੀ ਚੁਰਾਨਵੇਂ ਛੇ ਤਰਵੰਜਾ ਤੇਈ ਸੱਤ ਉਣਾਹਠ ਜੀ।
ਇਹ ਸੱਤ ਅੱਠ ਜੀ। ਆਪਣੀ ਦੂਜੀ ਗਾਂ ਆ, ਇਹਦੇ ਬਾਰੇ ਵੀ ਸਾਨੂੰ ਡਿਟੇਲ ਦੱਸੋ ਪੂਰੀ ਪ੍ਰੋਪਰ ਵੀ।
ਇਹ ਡਾਕਟਰ ਸਾਹਿਬ ਤੋਕੜ ਵੀ ਨਾਲ ਗੱਭਣ ਆ ਜੀ।
ਅੱਛਾ, ਤੋਕੜ ਵੀ ਇਹਦੇ ਨਾਲ ਗੱਭਣ ਵੀ।
ਹਾਂਜੀ, ਸਾਢੇ ਸਾਢੇ ਕੁ ਤਿੰਨ ਮਹੀਨਿਆਂ ਦੀ ਗੱਭਣ ਆ ਜੀ।
ਕਿੰਨੇ ਟਾਈਮ ਦੀ ਗੱਭਣ ਹੋ ਗਈ ਜੀ? ਅੱਛਾ, ਸਾਢੇ ਕੁ ਤਿੰਨ ਮਹੀਨੇ ਗੱਭਣ ਹੋ ਗਈ ਜੀ ਤੇ ਬਾਕੀ ਚੈੱਕ ਪਾਸ ਹੈ ਜੀ।
ਹਾਂਜੀ ਹਾਂ ਜੀ ਹਾਂ, ਦੁੱਧ ਹੈਗਾ ਜੀ ਦਸ ਕਿੱਲੋ।
ਅੱਛਾ, ਦੁੱਧ ਦਾ ਦਸ ਕਿਲੋ ਹੈਗਾ ਖੁੱਲ੍ਹਾ ਜੀ।
ਹਾਂ, ਪੂਰਾ ਜੋਖ ਕੇ ਦੇਵਾਂਗੇ।
ਤੇ ਧਾਰ ਧੂਰ ਇਹਦੀ ਵਧੀਆ ਹੈ?
ਧਾਰ ਧੂਰ ਇੱਕ ਨੰਬਰ ਆ ਜਮਾਂ।
ਲੈ ਦੋਸਤੋ, ਵੀ ਧਾਰ ਵੀ ਵੀਰ ਦੱਸ ਰਹੇ ਆ ਤੇ ਤੁਹਾਨੂੰ ਥੱਲੋਂ ਥਣਾਂ ਦੀ ਕੁਆਲਿਟੀ ਵਿਖਾਉਂਦੇ ਆ ਵੀ ਬਹੁਤ ਸ਼ਾਨਦਾਰ ਥਣ ਆ। ਜਿਵੇਂ ਕਿਸੇ ਪੁਰਾਣੇ ਆ ਹੱਥੀਂ ਚੋਣ ਤੇ ਲੈ ਕੇ ਜਾਣੀ ਆ ਜਾਂ ਜਾਂ ਜਿਵੇਂ ਹੁਣ ਇਹ ਤਿੰਨ ਮਹੀਨੇ ਗੱਭਣ ਆ ਤੇ ਤਕਰੀਬਨ ਨੌ ਮਹੀਨੇ ਜਾਂ ਇਹ ਸੂ ਜਾ ਕੇ ਛੇ ਮਹੀਨੇ ਨਾਲ ਅੱਜ ਤੋਂ ਤੇ ਰੁੱਤ ਜੀ ਆਉਂਦੀ ਹੈ।
ਹਾਂਜੀ,
ਤੇ ਬੈਕ ਤੋਂ ਵੈਸੇ ਬਿਲਕੁਲ ਪਿਓਰ ਵੈੜ ਆ ਤੇ ਥਣਾਂ 'ਚ ਸਪੇਸ ਵੀ ਚੰਗੀ ਆ, ਆਹ ਸਕਰੀਨ 'ਚ ਪ੍ਰੋਪਰ ਦਿਸ ਵੀ ਰਿਹਾ ਆ ਤੇ ਮਾਰਕਿੰਗ ਹੋ ਗਈ, ਛੋਟਾ ਫੇਸ, ਕੰਨ ਕੁਆਲਿਟੀ ਹੋ ਗਈ ਆ, ਚੰਗੀ ਹੈ ਜੀ। ਤੇ ਵੀਰ ਜੀ, ਤੁਸੀਂ ਇਹਦਾ ਕੀ ਮੁੱਲ ਮੰਗ ਰਹੇ ਜੀ?
ਇਹਦਾ ਪ੍ਰਾਈਸ ਵੀ ਸੱਤਰ ਹਜ਼ਾਰ ਹੈ ਜੀ।
ਅੱਛਾ, ਇਹਦੇ ਵੀ ਸੱਤਰ ਹਜ਼ਾਰ ਜੀ।
ਹਾਂਜੀ
ਦੋਨਾਂ ਦਾ ਵੈੜਾਂ ਦਾ ਰੇਟ ਯਾਨੀ ਕਿ ਸੱਤਰ ਸੱਤਰ ਹਜ਼ਾਰ ਰੁਪਈਆ ਜੀ।
ਹਾਂਜੀ ਹਾਂ,
ਠੀਕ ਹੈ ਜੀ, ਕੋਈ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ?
ਹਾਂ ਜੀ ਹਾਂ, ਕਰਾਂਗੇ ਜੀ ਵਧੀਆ।
ਠੀਕ ਹੈ ਜੀ। ਲਓ ਵੀ ਦੋਸਤੋ, ਸਕਰੀਨ ਤੇ ਨੰਬਰ ਚੱਲ ਵੀ ਰਿਹਾ ਆ, ਤੁਸੀਂ ਇਸ ਨੰਬਰ ਤੇ ਸ- ਸੰਪਰਕ ਕਰਕੇ ਇਹ ਦੋਨੇ ਗਾਵਾਂ ਨੂੰ ਖਰੀਦ ਸਕਦੇ ਹੋ। ਵੀਡੀਓ 'ਚ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ।